ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਅਤੇ ਇੱਕ ਇੱਕ ਕੁੰਡਾ ਆਪਾਂ ਸਾਈਡਾਂ ਤੇ ਰੱਖਿਆ ਜੀ। ਤੇ ਡਿਜ਼ਾਈਨ ਇਹ ਆਪਾਂ ਬਣਾਵਾਂਗੇ ਜੀ ਰੰਗਾਂ 'ਚ, ਰੰਗ ਹੋਰ ਪਾਵਾਂਗੇ ਨਾਲ, ਤੇ ਆਪਾਂ ਦੋ ਰੰਗ ਦਾ ਬਣਾਵਾਂਗੇ ਤੇ ਬਾਕੀ ਆਪਾਂ ਤੁਹਾਨੂੰ ਦੱਸ ਦਾਂਗੇ, ਆਪਾਂ ਜ਼ਿਆਦਾ ਰੰਗ ਵੀ ਪਾ ਸਕਦੇ ਹਾਂ। ਤੇ ਬੱਚਿਆਂ ਵਾਸਤੇ ਜਿਵੇਂ ਆਪਣੇ ਕੋਲੇ ਬਚੇ ਕੁਚੇ ਰੰਗ ਹੁੰਦੇ ਤਾਂ ਆਪਾਂ ਕੋਟੀ, ਸਵੈਟਰ, ਜੈਕਟ ਬਹੁਤ ਸੋਹਣਾ ਬੱਚਿਆਂ ਵਾਸਤੇ ਬਣਾ ਸਕਦੇ ਹਾਂ। ਡਿਜ਼ਾਈਨ ਬਹੁਤ ਸੋਹਣਾ ਜੀ। ਤੇ ਚਲੋ ਜੀ, ਸਟਾਰਟ ਕਰਦੇ ਹਾਂ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚਲੋ ਜੀ, ਆਪਾਂ ਉਲਟੀ ਸਿਲਾਈ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ ਜੀ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੇ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਵੀ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਆਪਾਂ ਫਸਟ ਡਿਜ਼ਾਈਨ ਇਸੇ ਰੰਗ 'ਚ ਹੀ ਪਾਉਂਦੇ ਆ, ਦੂਜਾ ਕਲਰ ਆਪਾਂ ਫੇਰ ਲਾਵਾਂਗੇ। ਇੱਕ ਕੁੰਡਾ ਆਪਾਂ ਤਾਰਿਆ, ਇੱਕ ਕੁੰਡਾ ਆਪਾਂ ਬਣਾਵਾਂਗੇ ਜੀ ਉਲਟਾ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ। ਇਹ ਕੁੰਡੇ ਦੋ ਬਣਾ ਕੇ ਆਪਾਂ ਇਹਨਾਂ ਨੂੰ ਆਪਣਾ ਇਸ ਸਿਲਾਈ ਤੇ ਲੈ ਲਵਾਂਗੇ। ਫਿਰ ਆਪਾਂ ਇੱਥੋਂ ਦੀ ਸਿਲਾਈ ਪਾਵਾਂਗੇ ਤੇ ਆਪਾਂ ਇੱਕ ਕੁੰਡਾ ਬਣਾ ਲਵਾਂਗੇ। ਫਿਰ ਆਪਾਂ ਕੁੰਡੇ ਸਿਲਾਈ ਤੇ ਲੈ ਲਵਾਂਗੇ ਵਾਪਸ ਉਸੇ ਤਰ੍ਹਾਂ ਹੀ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਫਿਰ ਆਪਾਂ ਸਿੱਧੇ ਬਣਾਵਾਂਗੇ। ਤੇ ਆਪਾਂ ਇਹਨੂੰ ਇਸ ਸਿਲਾਈ ਤੇ ਲੈ ਕੇ ਇੱਥੋਂ ਦੀ ਪਾ ਕੇ ਸਿਲਾਈ ਤੇ ਆਪਾਂ ਇੱਕ ਕੁੰਡਾ ਬਣਾਉਣਾ। ਫਿਰ ਆਪਾਂ ਇਹ ਕੁੰਡੇ ਆਪਣੇ ਜਿਹੜੇ ਬਣਾਏ ਸਿਲਾਈ ਤੇ ਲੈ ਲਵਾਂਗੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਆਪਾਂ ਬਣਾਵਾਂਗੇ ਸਿੱਧੇ। ਸਿੱਧੇ ਕੁੰਡੇ ਬਣਾ ਕੇ ਆਪਾਂ ਇਹ ਸਿਲਾਈ ਤੇ ਲੈ ਲਵਾਂਗੇ ਵਾਪਸ। ਫਿਰ ਆਪਾਂ ਇੱਕ ਕੁੰਡਾ ਬਣਾ ਲਵਾਂਗੇ ਇੱਥੋਂ ਦੀ ਸਿਲਾਈ ਪਾ ਕੇ, ਇਹਨਾਂ ਨੂੰ ਫਿਰ ਇਸ ਸਿਲਾਈ ਤੇ ਲੈ ਲਵਾਂਗੇ ਤੇ ਇੱਕ ਕੁੰਡਾ ਉਲਟਾ ਬਣਾ ਲਵਾਂਗੇ ਸਿੱਧੇ ਪਾਸੇ। ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰਾਂਗੇ। ਆਪਣੇ ਲਾਸਟ ਦੇ ਕੁੰਡੇ ਰਹਿ ਗਏ ਜੀ, ਇਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਬਣਾ ਲਵਾਂਗੇ।
ਜਿੱਥੇ ਆਪਣੇ ਕੋਲ ਇੱਕ ਕੁੰਡਾ ਘੱਟ ਆ ਤਾਂ ਆਪਾਂ ਇਸ ਤਰ੍ਹਾਂ ਕਰਕੇ ਇੱਕ ਕੁੰਡਾ ਬਣਾ ਲਵਾਂਗੇ। ਇਹ ਆਪਣੇ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ ਜੀ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਇੱਕ ਕੁੰਡਾ ਤਾਰਿਆ ਆਪਾਂ, ਕੁੰਡਾ ਦੋ ਕੁੰਡੇ ਆਪਾਂ ਉਲਟੇ ਬਣਾ ਲੈਣੇ ਜੀ। ਆਹ ਵਾਲੇ ਦੋ ਕੁੰਡੇ ਆ ਜਿਹੜੇ, ਇੱਕ ਜਿਹੜਾ ਆਪਾਂ ਆਹ ਬਣਾਇਆ ਸੀਗਾ ਅਤੇ ਇੱਕ ਅਗਲਾ ਕੁੰਡਾ ਲੈ ਕੇ ਦੋਵਾਂ ਦਾ ਇੱਕ ਬਣਾ ਦੇਣਾ। ਦੋ ਕੁੰਡੇ ਉਲਟੇ ਸਿੰਪਲ ਬਣਾਵਾਂਗੇ, ਅੱਗੇ ਫਿਰ ਆਪਾਂ ਦੋ ਕੁੰਡੇ ਇਕੱਠੇ ਬਣਾਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਇਹ ਸਿਲਾਈ ਆਪਣੀ ਪੂਰੀ ਉਲਟੀ ਬਣੂਗੀ ਜੀ। ਤਿੰਨ ਕੁੰਡੇ ਆਪਣੇ ਡਿਜ਼ਾਈਨ ਦੇ ਤੇ ਆਪਾਂ ਤਿੰਨ ਕੁੰਡੇ ਬਣਾ ਲੈਣੇ ਆ ਜੀ। ਦੋ ਕੁੰਡੇ ਆਪਾਂ ਸਿੰਪਲ ਬਣਾ ਲਏ, ਆ ਦੋਵਾਂ ਦਾ ਇੱਕ ਕਰਾਂਗੇ ਤਾਂ ਆਪਣੇ ਤਿੰਨ ਕੁੰਡੇ ਹੋ ਗਏ ਜੀ। ਦੋ ਕੁੰਡੇ ਉਲਟੇ ਬਣਾਏ, ਇੱਥੇ ਦੋਵਾਂ ਦਾ ਇੱਕ ਕਰਾਂਗੇ ਵੀ ਆਪਾਂ ਉਲਟਾ ਬਣਾ ਲਵਾਂਗੇ, ਅਗਲਾ ਕੁੰਡਾ ਵੀ ਆਪਾਂ ਉਲਟਾ ਬਣਾ ਲਵਾਂਗੇ। ਲਓ ਜੀ, ਆਪਣਾ ਇੱਕ ਡਿਜ਼ਾਈਨ ਬਣ ਗਿਆ ਇਹ। ਤੇ ਇੱਥੇ ਆਪਾਂ ਹੁਣ ਲਾਵਾਂਗੇ ਜੀ ਦੂਜਾ ਕਲਰ। ਆਪਾਂ ਕੁੰਡਾ ਬਣਾ ਲਵਾਂਗੇ ਕਿਉਂਕਿ ਫਿਰ ਇਹ ਢਿੱਲਾ ਹੋ ਜਾਂਦਾ, ਤੇ ਆਪਾਂ ਆਹ ਵਾਲਾ ਕੁੰਡਾ ਡਬਲ ਨਾਲ ਹੀ ਉਲਟਾ ਬਣਾ ਲੈਂਦੇ ਹਾਂ ਤੇ ਪਿੱਛੇ ਕਰਕੇ ਆਪਾਂ ਇਹਨੂੰ ਛੱਡ ਦਾਂਗੇ। ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਫਿਰ ਇਹਨਾਂ ਨੂੰ ਲਵਾਂਗੇ ਸਿਲਾਈ ਤੇ, ਫਿਰ ਇੱਥੋਂ ਦੀ ਸਿਲਾਈ ਪਾ ਕੇ ਇੱਕ ਕੁੰਡਾ ਬਣਾ ਲਵਾਂਗੇ। ਵਾਪਸ ਇਹਨਾਂ ਨੂੰ ਸਿਲਾਈ ਤੇ ਲੈ ਕੇ ਧਾਗਾ ਅੱਗੇ ਕਰਾਂਗੇ, ਸੇਮ ਕੁੰਡਾ ਆਪਾਂ ਫਿਰ ਉਲਟਾ ਬਣਾ ਲਵਾਂਗੇ। ਦੋ ਕੁੰਡੇ ਆਪਾਂ ਸਿੱਧੇ ਬਣਾਏ, ਸਿਲਾਈ ਤੇ ਲੈ ਲਏ ਵਾਪਸ, ਫਿਰ ਆਪਾਂ ਇੱਕ ਕੁੰਡਾ ਬਣਾ ਲਿਆ, ਇਹਨਾਂ ਨੂੰ ਫਿਰ ਆਪਾਂ ਸਿਲਾਈ ਤੇ ਲੈ ਲਵਾਂਗੇ, ਧਾਗਾ ਅੱਗੇ ਕਰਕੇ ਕੁੰਡਾ ਉਲਟਾ ਬਣਾ ਲਵਾਂਗੇ।
ਬਹੁਤ ਸੌਖਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ, ਜ਼ਰੂਰ ਬਣਾਇਓ ਬੱਚਿਆਂ ਵਾਸਤੇ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਸਕਦੇ ਹੋ ਤੁਸੀਂ। ਜੇ ਆਪਾਂ ਪੂਰੀ ਸਿਲਾਈ ਕੰਪਲੀਟ ਕਰ ਲਈ ਹੈ, ਦੋ ਸਿਲਾਈਆਂ ਦੇ ਵਿੱਚ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਤੇ ਦੇਖੋ ਜੀ, ਇਸ ਤਰ੍ਹਾਂ ਬਣਦਾ। ਤੇ ਆਪਾਂ ਤੁਹਾਨੂੰ ਜ਼ਿਆਦਾ ਰੰਗਾਂ 'ਚ ਬਣਿਆ ਦਿਖਾਉਂਦੇ ਆ। ਦੇਖੋ ਜੀ, ਨਾਲ ਤਾਂ ਆਪਣੇ ਛੋਟੇ ਛੋਟੇ ਕਲਰ ਪਏ ਹੁੰਦੇ ਆ ਜਿਹੜੇ, ਉਹ ਲੱਗ ਜਾਂਦੇ ਆ ਜੀ, ਤੇ ਨਾਲੇ ਡਿਜ਼ਾਈਨ ਦੇਖੋ ਕਿੰਨਾ ਸੋਹਣਾ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।